మీరే కాలా నో కితే కాలా నో కితే దస మిట్టు స్టార్ట్ ਦਿੱਗ ਪੇ ਫੇਰੇ ਹੈ ਸੱਤ ਬਹੁਤ ਢਾੜੀ ਮਾਰਦਾ ਹੈ ਮਰ ਗਿਆ ਉਹ ਤਾਂ ਥੱਲੇ ਜਾ ਫੜਿਆ ਅੱਛਾ ਹੈ ਕੁਲਿੰਦਰ ਬਾਪੂ ਨੇ ਪੁੱਠੀ ਗੱਲ ਸੁਣਾਤੀ ਬਾਪੂ ਨੇ ਗੱਲ ਪੁੱਠੀ ਹੀ ਸੁਣਾਤੀ ਬਾਪੂ ਕਹਿੰਦਾ ਬੁਲਟ ਬੜਾ ਭਾਰੀ ਸੀ ਉਹਨੇ ਡੱਕਰਿਆ ਬੜਾ ਮਾਰੀ ਗਿਆ ਬਾਪੂ ਕਹਿੰਦਾ ਤੀਹਿਆ ਨਾ ਜਾਇਓ ਕਹਿੰਦਾ ਮਤਲਬ ਇਹ ਹੈ ਉਹ ਹੀ ਹੈ ਨਾ ਹਾਂ ਉਹਨਾਂ ਵਾਸਤੇ ਥਾਤਾ ਹੂੰ ਉਹ ਤਾਂ ਗਲਤ ਆ ਉਹ ਵੀ ਗੱਲ ਉਹ ਨਹੀਂ ਕੋਈ ਗੱਲ ਕਰ ਉਹ ਪਾਰ ਹੁੰਦਾ ਹੈ ਉਹ ਇੱਕ ਇੱਜਾ ਗਾ ਜੀ ਤੇ ਪਾਇਆ ਨਹੀਂ ਲੱਗਦੇ ਹਾਂ ਦੋ ਜੋੜਾ ਦੇ ਦੇ ਲੱਗ ਰਾ ਸਭ ਨੂੰ ਕਹਿੰਦੇ ਵਿਧਵਾ ਕਰਨ ਆਈ ਜਿੱਦ ਤੋਂ ਦੂੜਾ ਡੱਕਾ ਦੋਲੇ ਇਹ ਸਾਡਾ ਛੋਟਾ ਉਹਦੇ ਪੈਰ ਨਹੀਂ ਲੱਗਦੇ ਉਹ ਵੀ ਨਾ ਘਟ ਕਰੇ ਹਾਂ ਵਧੀਆ ਤੀ ਦਿਖਾ ਵਿਚਾਰਾ ਕਦੇ ਉਹਨੇ ਆਹ ਜ ਤੇਰੇ ਵਰਗਾ ਮੋਟਰਸਾਈਕਲ ਨਹੀਂ ਫਰੀ ਜਾਂਦੀ ਉਧੇ ਜੰਨਤ ਦੇ ਪਾਸੇ ਜਿਵੇਂ ਕੋਈ ਕਾਲੇ ਆਹ ਚੱਕ ਲਈ ਦੂਜਾ ਆਏ ਲੈ ਗਿਆ ਬੁੱਟ ਆਏ ਬਾਪੂ ਨਾਲ ਸਾਡੀ ਵੀਡੀਓ ਤੇ ਆ ਨਵਾਂ ਬਾਪੂ ਆਇਆ ਸਾਡੇ ਘਰੇ ਅੱਜ ਹੰਦੇ ਜਿਵੇਂ ਕਹਿੰਦਾ ਦਮਨ ਆਪਣਾ ਕੋਰਟ ਸਾਈਡ ਦਾ ਖਾ ਮੈਨੂੰ ਮੈਂ ਚੱਪਾ ਪਾਈ ਇੱਥੇ ਆ ਦਮੋਂ ਚੱਪਲ ਪਾ ਕੇ ਜਾਣੀ ਲੋ ਜ ਮੈਂ ਕੋਰਟ ਸਾਈਡ ਆਪਣਾ ਭਰਵਾਇਆ ਸੀ ਤੇ ਦਮਨ ਨੇ ਪਾ ਲਿਆ ਇਧਰੋਂ ਇੱਕਦਮ ਦਖਾ ਇਹ ਹਾਥੇ ਬੜੇ ਤੁਸੀਂ ਇਹਨੂੰ ਪ੍ਰਿੰਟ ਸੂਟ ਤੇ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਪ੍ਰਿੰਟ ਸੂਟ ਤੇ ਬਹੁਤ ਸੋਹਣਾ ਬਣਿਆ ਹੈ ਬਹੁਤ ਪਿਆਰਾ ਬਦਮਨ ਚੱਪਲ ਦੇ ਦਿੱਤੂ ਬੁੱਲਪਾਲਾ ਮੈਂ ਵੀ ਪਾ ਕੇ ਜਾਣੀ ਮੇਰੇ ਸਾਹਮਣੇ ਕੁਜ਼ਤੀ ਮੈਂ ਸੁਮਨ ਦੀ ਇਧਰ ਜਾਦੀ ਕੀ ਕਰਨਾ ਖੁਦ ਭੁੱਖ ਲੱਗੀ ਹੁਣ ਕਿਹੜਾ ਟਾਈਮ ਹੈ ਮਾਸੀ ਰੋਟੀ ਬਣਾਉਂਦੀ ਨਾਲ ਮਾਸੀ ਲਾ ਕੇ ਤੇ ਖਾ ਲਓ ਲੈ ਕਹਿੰਦੀ ਰੋਟੀ ਉੱਥੋਂ ਖਾ ਲੂੰਗੀ ਸੁਮਨ ਦੀ ਦੇਖ ਕੇ ਚੱਲੀ ਜਾਂ ਰੋਟੀ ਉੱਥੋਂ ਖਾ ਲੂੰਗੀ ਮੈਂ ਹਾਂ ਠੀਕ ਨੇ ਕੀ ਮਾੜੇ ਹੈ ਔਰ ਔਲੀ ਬੋਲੋ ਮੈਂ ਠੀਕ ਨਹੀਂ ਹੈ ਕਿ ਜਿਹੜੀ ਤੇ ਬਲੌਗਿੰਗ ਬਣਾਇਆ ਕਾਹ ਦਾ ਟੈਂਪੋ ਕੇ ਬਸ ਨਾ ਮੂਵੀ ਆਉਂਦੀ ਥੋੜਾ ਜਿਹਾ ਜਣਾਉਂਦੇ ਮੈਂ ਜਿੰਨੀ ਰੋਟੀ ਬਣਾਈ ਹੈ ਦਾ ਸੋਲੇ ਚਾਵਲ ਨਾਲ ਰੋਟੀ ਗੱਲ ਮੈਨਾਂ ਕਿਹੜੇ ਕਰਨਾ ਕਿ ਬੈਲੀ ਹੋਵੇ ਬਸ ਇਹਦੇ ਨੇ ਕਦੇ ਕਦੀ ਜ਼ਿੰਦਗੀ ਚ ਖੁਸ਼ ਹੋਣੀ ਖਾਦ ਕੰਮ ਕਰ ਲੈਣਾ ਚਾਹੀਦਾ ਮੈਂ ਉਹ ਵੀ ਨਹੀਂ ਕਰਨਾ ਮੁੰਡਾ ਭੁਕੇ ਦਾ ਛੁੱਟੀ ਹੈ ਕੱਜ ਵੀ ਉਹ ਜਿਹੜਾ ਡਰੈਸ ਪਾਉਣੀ ਉਹ ਸਵਾਲਣੀ ਸੀ ਇਸ ਤੋਂ ਬਾਅਦ ਫਿਰ ਤਾਂ ਛੁੱਟੀ ਟਿਊਜ਼ਡੇ ਤੋਂ ਬਾਅਦ ਵਾਈਟ ਡਰੈਸ ਵਾਲੂੰ ਕੋਈ ਨਕਲ ਕੱਪੜਾ ਲੈ ਕੇ ਚਿੱਟਾ ਜਿੱਦਾਂ ਕੱਪੜਾ ਲੈ ਕੇ ਨਾ ਮੈਨੂੰ ਨਾਲ ਲੈ ਕੇ ਗਏ ਮੈਂ ਤੁਹਾਨੂੰ ਕਿਹਾ ਸੀ ਕਿ ਚਿੱਟਾ ਕੱਪੜਾ ਲੈ ਕੇ ਆਇਓ ਵੀਨ ਲੈ ਕੇ ਆਇਓ ਤੁਸੀਂ ਮੈਂ ਠੀਕ ਨਹੀਂ ਮੈਂ ਕਿਹਾ ਤੁਹਾਨੂੰ ਮਾਗੀ ਟੈਲਰ ਕੋਲ ਤੇ ਕਰਨਾ ਕਿਹੜੇ ਵੇਲੇ ਦੀ ਮੈਂ ਉੱਥੇ ਸ਼ਾਦੀ ਹਤਵਾਈ ਲੈਣੀ ਹੈ ਪਾਰਟੀ ਪੈਂਡਿੰਗ ਹੈ ਲੋ ਜੀ ਟਾਈਮ ਹੋ ਗਿਆ ਪੌਣੇ 12 ਦਾ ਤੇ ਕੱਲ ਹੈਗਾ ਦੰਮੂ ਦਾ ਬਰਥਡੇ 29 ਨੂੰ 11:57 ਹਾਂ ਬਸ ਲੱਗੇ 3 ਮਿੰਟ 3 ਮਿੰਟ ਤੱਕ ਬੋਲਦੇ ਆ ਮੈਨੂੰ ਹੋਣ ਜਿਆਦਾ ਮੈਂ ਦੇਖਿਆ 28 ਹੈ ਯਾ ਤਾਂ ਮੈਂ ਗ੍ਰਹਿ ਰਿਹਾ ਓ ਤੂੰ ਤਾਂ ਕਿਤੇ ਹੋਰ ਨਹੀਂ ਕਰਾਇਆ ਜਾ ਪਏ ਸੀ ਤੁਸੀਂ ਆਰੰਦ ਸਰ ਜਾ ਕੰਮ ਕਰ ਕਿਤੇ ਪਏ ਸੀ ਰਾਮਨਾ ਮੈਂ ਤਾਂ ਤਰੀਕ ਦੇਖੀ ਮੈਂ ਆਇਆ ਇੱਥੇ 28 ਹੈ ਕੱਲ ਨੂੰ ਦਮੂ ਦਾ ਬਰਥਡੇ ਹੈ ਫਨੀਦਰ ਵੀ ਯਾਦ ਕਰਾਇਆ ਹੈ ਇਹ ਜੀ ਕੋਈ ਗੱਲ ਬਾਤ ਨਹੀਂ ਆਈ ਫਨੀਦਰ ਸੀ ਲਾਇਆ ਹੋਇਆ ਹਾਂ ਕਿਦਾਂ ਹੈ ਕਾਛੀ ਵੜੀ ਆਂਡ ਕੈਮਰਾ ਕਾਛੇ ਨਹੀਂ ਵੜਾ ਤੇਰੇ ਮੂੰਹ ਤੇ ਲਾਇਆ ਕੈਮਰਾ ਪਤਾ ਹੈ ਪਤਾ ਹੋ ਗਿਆ ਪਤਾ ਹੈ ਕਿ ਮੇਰੀ ਫੀਲਿੰਗ ਆ ਰਹੀ ਦੀ ਜੇ ਬਰਥਡੇ ਕੱਲ ਪਤਾ ਹੈ ਕਰੇ ਤਾਂ ਕਿ ਇੱਕ ਡਰਣ ਹਲਾਤ ਨਹੀਂ ਰਹਿਤਾ ਹੀ ਪਹਿਚਾਨ ਗਈ ਸੀ ਸੋ ਇਹ ਗਾਇ ਇਥੇ ਬਾਹਰ ਜਾਣਿਆ ਆਪਾਂ ਪ੍ਰੈਸ਼ਰ ਆਉਂਦਾ ਓਨਲੀ 1 ਮਿੰਟ 1 ਮਿੰਟ ਲੈ ਲਾ 1 ਮਿੰਟ ਲੈਫਟ ਤੇ ਆਪਾਂ ਲਾਨਿਆ ਲੈਟ ਤੇ ਦਮਨ ਨੂੰ ਕਰਦੇ ਆ ਬਰਥਡੇ ਵਿਸ਼ ਹੋ ਜਾਓ ਜੀ ਰੈਡੀ ਸਾਰੇ ਜਣੇ ਉੱਠ ਜਿਓ ਜੀ 1 2 1 2 2 1 2 1 2 3 4 Happy birthday to you Happy birthday to you Happy birthday to you 2 2 2 2 ਕੈਸਾ ਲੱਗ ਰਿਹਾ ਹੈ ਆਪਕੋ 12 ਵਜੇ ਆਪਕੋ ਵਿਸ਼ ਕੀਤਾ ਹੈ ਬਹੁਤ ਬੜੀਆ ਹੈ ਬਹੁਤ ਬੜੀਆ ਲੱਗ ਰਿਹਾ ਹੈ ਗਗਨ ਸੂਪਰ ਪਾਰਟੀ ਦਾ ਬੱਪਾ ਨੂੰ ਪਾਰਟੀ ਹੋ ਰਹੀ ਹੈ ਬੜੀ ਪਾਰਟੀ ਹਮਨੇ ਦੇਣੀ ਤੁੰਨੇ ਕੱਲ ਗਗਨ ਕਿਹਾ ਦੀ ਪਾਰਟੀ ਪੈਂਡਿੰਗ ਵਾ ਸਾਡੀ ਵੀ ਪਾਰਟੀ ਹੈ ਗ੍ਰੈਂਡ ਪਾਰਟੀ ਪਾਲੀ ਲੈਂਦਾ ਨੇ ਸੋ ਦੇਰ ਕੇ ਕੇਕ ਕੱਟੇ ਜਾਣਗੇ ਰਾਤ 12 ਵਜੇ ਦਾ ਟਾਈਮ ਹੈ ਕੇਕ ਕਰੇ ਬਹੁਤ ਕਿੰਨਿਆ ਕਰੇ ਨਹੀਂ ਕੇਕ ਕਟਣਾ ਕਰੇ ਤੋਰੇ ਦੀ ਹੋਣਾ ਕਿ ਕੋਈ ਪਾਸਾ ਨਹੀਂ ਹੈ ਇਸ ਕਰਕੇ ਬਾਹਰ ਦਾ ਪਲਾਨ ਕੀਤਾ ਜਾਵੇ ਸਾਡਾ ਬਿੱਲ ਬਾਹਰ ਜਾਣਾ ਮੰਗਦਾ ਹੈ ਭਾਜੀ ਹੁਣ ਨਹੀਂ ਦੱਸ ਵੀ ਤੂੰ ਤੇਰੇ ਬਹੁਤ ਵੱਡੇ ਨੇ ਦੋਤੇ ਦੇਖਦੇ ਕੁਝ ਨਹੀਂ ਕੀਤਾ ਹਾਂ ਬੰਦਾ ਨਹੀਂ ਜੇ ਸੇਰੇ ਕਿਹੜੇ ਟੈਂਟ ਲਾਣੇ ਤੁਸੀਂ ਐ ਦੱਸੋ ਬਾਹਰ ਚੱਲਾਂਗੇ ਫਿਰ ਛੋਟਾ-ਮोटा ਕਲੇਸ਼ ਪੁਸ਼ ਕਰਾਂਗੇ ਪਹਿਲਾਂ ਤੇਰਾ ਦੁਬਾਰਾ کہیں گے ਕਲੇਸ਼ ਕਰਾਂਗੇ ਪਹਿਲਾਂ ਜਿਹੜੀ ਸਾਡੀ ਮੋਸਟਰੀ ਨਹੀਂ ਜਿਹੜੀ ਰੁਟੀਨ ਹੈ ਨਾ ਜਿਹੜੀ ਰੁਟੀਨ ਹੈ ਛੇਸ ਤੋਂ ਬਾਅਦ ਮੂੰਹ ਭਰ ਕੇ ਖਾਣਾ ਕਵਾਂਗੇ ਨਹੀਂ ਪਹਿਲਾਂ ਉੱਠਾਂਗੇ ਸੇਰੇ ਪਹਿਲੇ ਖਸੇ ਤੋਂ ਪਹਿਲੀ ਰੁਟੀਨ ਹੈ ਉਹਦਾ ਸਾਰਾ ਸਾਰਾ ਮੂੰਹ ਬੜਾ ਹਣਾ ਇਹ ਨਹੀਂ ਪਤਾ ਕਿਹੜੀ ਕਰ ਰਿਹਾ ਕਿ ਇਹ ਨੂੰ ਕੁਝ ਇਧਰ ਲਾ ਦਿਓ ਕੈਮਰਾ ਇਹ ਨੂੰ ਇਹ ਨੂੰ ਕੁਝ ਨਹੀਂ ਪਤਾ ਕਿ ਮੂੰਹ ਬਣਿਆ ਕਿਹੜੇ ਗੱਲੋਂ ਸਾਰੇ ਡਰਦੇ ਕੋਈ ਨਹੀਂ ਪਹੁੰਚਦਾ ਇਹ ਨੂੰ ਵੀ ਭਾਵੇਂ ਇਹ ਨੂੰ ਮੈਂ ਕੀ ਕਿਹਾ ਇਹਦਾ ਮੂੰਹ ਬਾਤੋਂ ਬੜਿਆ ਹਣਾ ਹੌਲੀ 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 ਪਰ ਸਾਡਾ ਸੱਤ ਹੋ ਜਾਂਦੇ ਨੇ ਉਹ ਤੋਂ ਬਾਅਦ ਸੱਤ ਹੋ ਕੇ ਫਿਰ ਉਹ ਤੋਂ ਬਾਅਦ ਕਰ ਫਿਰ ਮੂੰਹ ਵੱਡ ਜਾਂਦਾ ਫਿਰ ਮੂੰਹ ਵੱਡਾ ਜਰੂਰੀ ਨਹੀਂ ਪੱਕਦੇ ਹਾਂ ਰੋਟੀ ਉਟੀ ਖਾ ਲਈ ਤੇ ਮੂੰਹ ਸੱਟ ਹੋ ਗਿਆ ਨਾ ਉਹ ਤੋਂ ਬਾਅਦ ਨਹੀਂ ਪਤਾ ਕਦੋਂ ਕਿਹੜਾ ਬੰਬ ਕਦੋਂ ਫਟ ਜਾਣਾ ਕਿਦਾਂ ਕੀ ਹੋ ਗਿਆ ਕੀ ਨਹੀਂ ਹੋਇਆ ਉਸ ਤੋਂ ਬਾਅਦ ਮੇਰਾ ਪਸਾਰ ਅਨੁਸਾਰ ਹੈ ਨੇ ਇੱਕ ਥਾਲੇ ਘੱਟੇ ਜਾਂਦੇ ਫਿਰ ਨਹੀਂ ਪਹਿਲਾਂ ਇੱਕ ਦੂਜੇ ਤੋਂ ਕੰਮ ਆਇਆ ਕਹਣਾ ਚੱਲ ਗੁੱਤੀਆਂ ਤਾਂ ਵੱਡੇ ਨਹੀਂ ਕੁੜੀ ਦਾ ਕਿੰਨਾ ਮੂੰਹ ਬਣ ਗਿਆ ਪਹਿਲੀ ਗੱਲ ਇਹ ਅੱਟੇ-ਚੱਟੇ ਵੱਟੇ ਤੁਸੀਂ ਦੇਖ ਸਕਦੇ ਹੋ ਇੱਧਰ ਥੱਲੇ ਗੱਦੇ ਪਾਤੀ ਮਾਰ ਆਜ ਸਾਡਾ ਏਸੀ ਖਰਾਬ ਹੋ ਗਿਆ ਇੱਕ ਜਿੱਥੇ ਕਮਰੇ ਤੇ ਸਾਰੇ ਪਏ ਆ ਕੋਈ ਯਾਤਰਾ ਨਹੀਂ ਵਿਚਾਈਆਂ ਕੁਝ ਨਹੀਂ ਬਸ ਪੈ ਗਏ ਆ ਨਾ ਇੱਕ ਅੱਜ ਪ੍ਰੋਣਾ ਪਿਆ ਸਾਡਾ ਹੋਰ ਵੀ ਠੀਕ ਜਿਹਾ ਪਾਇਆ ਜਾ ਰਿਹਾ ਇਹਨੂੰ ਕਿਉਂਕਿ ਏਸੀ ਖਰਾਬ ਹੋ ਗਿਆ ਤੇ ਉਧਰ ਮੇਰੇ ਕਮਰੇ 'ਚ ਏਸੀ ਹੈ ਨਹੀਂ ਇਹ ਇੰਦਰ ਗਗੜ ਵਾਲੇ ਕਮਰੇ ਜਿਹੀ ਤੇ ਹੁਣ ਬੁਟੀਕ ਵਾਲੇ ਤੇ ਅਸੀਂ ਪਾਇਆ ਹ ਤੇ ਦੂਜੇ ਮੰਮੀ ਵਾਲੇ ਕਮਰੇ ਤੇ ਦੋਨੇ ਮੰਮੀਆਂ ਬਾੜੀਆਂ ਹੋਈਆਂ ਨੇ ਉਦੋਂ ਮੈਂ ਰੱਦੀ ਰਹੇ ਸੀ ਬੰਦ ਕਰਦਾ ਦਰਵਾਜ਼ਾ ਕੋਟ ਵੀ ਪਾਣੀ ਇਹਨੂੰ ਠੰਡਾਤੀ ਬੰਦ ਕਰ ਦਿੰਦੀ ਏ ਇਹ ਕੋਨੇ ਕਮਰਾ ਖਾਲੀ ਅੱਜ ਕਮਰ ਪਈ ਤੇ ਮੰਮੀ ਬੰਦ ਕਰਾਉਂਦੇ ਬਾਕੀ ਜੀ ਚਲੋ ਬਰਥਡੇ ਦਾ ਟੌਪਿਕ ਸੀ ਬਰਥਡੇ ਤੁਸੀਂ ਮਿਸ ਕਰਿਓ ਬੇਟੇ ਨੂੰ 29 April ਦਾ ਦਮਨ ਦਾ ਬਰਥਡੇ ਬਰਥਡੇ ਦਾ ਸ਼ਾਮ ਪਾਰਟੀ ਦਾ ਦੀਦ ਰੁਚੀ ਗੋਲ ਮੋਲ ਕਰਕੇ ਕਰ ਦਿੰਦੇ ਸਹੀ ਗੱਲ ਹੈ ਪਾਰਟੀ ਪਾਰਟੀ ਤੇ ਕਿਹੜਾ ਕੱਲੀ ਦਿੱਤੀ ਏ ਤੁਹਾਡੀ ਯਾਪੇ ਕਰ ਲਉ ਨਹੀਂ ਮੇਰੇ ਵੀ ਫੇਰਾ ਕਿਆ ਬਣਾ ਹੋ ਗਿਆ ਬੁਟੀਕ ਦਾ ਮੈਂ ਤੇ ਆਪ ਸੋਚਦੀ ਪਾਰਟੀ ਲੈਣਾ ਮੈਂ ਬੈਨ ਕਰਾ ਤਾ ਤੇਰਾ ਖਰਚਾ ਹੋ ਗਿਆ ਮੇਰੇ ਕੋ ਕਸਟਮਰ ਪਹਿਲੇ ਮਾਰ ਗਿਆ ਹਾਂ ਬਰਥਡੇ ਦਾ ਤੂੰ ਆਪ ਹੀ ਲੈ ਕੇ ਪਾਰਟੀ ਠੀਕ ਹੈ ਨਾ ਮੈਂ ਤੇਰਾ ਫਿਰ ਪਾਰਟੀ ਕਿੱਥੇ ਦੇਣੀ ਬਰਾਂਡੇ ਤੇ ਮੱਝਾਂ ਵਾਲੇ ਤੇ ਆਪਨੇ ਬੁਟੀਕ ਜਿੱਥੇ ਲਾ ਲਿਆ ਟੈਂਟ ਠੀਕ ਹੈ ਚਲੋ ਜੀ ਪਹਿਲਾਂ ਪਰਮਲ ਭਾਈ ਘਰ ਹੁੰਦੇ ਆਪਾਂ ਹੈਪੀ ਬਰਥਡੇ ਪਰਮਾਤਮਾ ਤੁਹਾਨੂੰ ਅਕਲ ਵੀ ਬਖਸ਼ੇ ਤਰੱਕੀਆਂ ਵੀ ਬਖਸ਼ੇ ਚੱਲਦੀਆਂ ਕਲਾ 'ਚ ਰੱਖੇ ਤੁਹਾਨੂੰ ਮੱਤ ਬਖਸ਼ੇ ਪਰਮਾਤਮਾ ਸਾਡੀ ਜਿੱਤੇਸ ਤਰ੍ਹਾਂ ਹੀ ਬਣਾ ਕੇ ਰੱਖੋ ਠੀਕ ਹੈ ਪੌਣੇ ਨੂੰ 12 ਵਜੇ ਟਾਈਮ ਤੇ ਪੂਰੀ ਖੇਡ ਖੇਡ ਕੇ ਪੈਰੀ ਸਾਨੂੰ ਨਹੀਂ ਪਤਾ ਇਹਦਾ ਬਰਥਡੇ ਆ ਇਹਨਾਂ ਨੂੰ ਅੱਜੇ ਬੜਾ ਜ਼ਿਆਦਾ ਨਾਲ ਨੂੰ ਜਸਤ ਸਾਨੂੰ ਹੁਣੇ ਪਤਾ ਲੱਗਿਆ ਪਤਾ ਤਾਂ ਹੈਗਾ ਸੀ ਉਹ ਤਾਂ 12 ਵਜੇ ਮਿਸ ਕਰਨਾ ਹੈ ਕਿਹਦੀ ਹੋ ਕੇ ਕਾਣਾ ਕਾ ਲੰਮੀ ਆਏ ਉਮਰਾ ਬਖਸ਼ੇ ਦੇਖੋ ਗੜੀ ਕਿਵੇਂ ਬਣਾ ਤਸਰੀਆ ਪਿਆ ਅੱਜ ਤਾਂ ਥੋੜੇ ਸਾਖਦੀ ਨਹੀਂ ਆ ਘਰ ਤਾਂ ਕਹਿੰਦੀ ਉਹਨੇ ਨੀਖਾ ਉਹਨੇ ਕੋਟਾ ਦਾ ਫਤਿਹ ਵਿਚਾਰਾ ਸੌਂ ਗਿਆ ਜੀ ਵਿਚੋਰ ਦੇ ਡਾਂਸ ਦੋ ਤੁਸੀਂ ਕਰਤਾ ਬਹੁਤ ਵੇਸ਼ ਪਾਣੀ ਨੇ ਕਿਧਾ ਵਿੱਚ ਕਰਨਾ ਪਾਣੀ ਪਾਣੀ ਨੂੰ ਕੈਮਰੇ ਸਾਹਮਣੇ ਲਿਆ ਕੇ ਰਿਖਣਾ ਪਾਣੀ ਨੂੰ ਪਾਣੀ ਕੈਮਰਾ ਤੁਸੀਂ ਡਾਜਣਾ ਸਾਰੇ ਹਾਤੋ ਹੀ ਗਣਾ ਆਈ ਬਰਥਡੇ ਤਾਂ ਅਸਲੀ ਆ ਸੀ ਚਾਚੂ ਨੂੰ ਪਤਾ ਨਹੀਂ ਚਾਚੂ ਨੇ ਵੀ ਆਣੇ ਉੱਟ ਕੇ ਵਿਚਾਰੇ ਨੇ ਚਾਚੂ ਕੀ ਲੈਡ ਚੱਲਣ ਦੀ ਹੈ ਫੋਨ ਚਲਾ ਰਹੇ ਨੇ ਉੱਤੇ ਆਂ ਰਾਮਪੁਰ ਅੱਛਾ ਜੀ ਚਾਚੂ ਨੂੰ ਦੱਸ ਗਿਆ ਹੋਰ ਜੇ ਦੱਸ ਗਿਆ ਹੋ ਕੇ ਪਪਾ 12 ਵਜੇ ਕਿ ਦਮੂ ਦਾ ਬਰਥਡੇ 12 ਵਜੇ ਹੋ ਗਏ ਨੇ ਤੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਨੈਕਸਟ ਮਾਰਨਿੰਗ ਹੋਗੀ ਜਿਵੇਂ ਤੁਸੀਂ ਦੇਖਿਆ ਕਿ ਰਾਤ ਨੂੰ 12 ਵਜੇ ਦਮੂ ਨੂੰ ਬਰਥਡੇ ਵਿਸ਼ ਕੀਤਾ ਸੀ ਅਸੀਂ ਹੈਨਾ ਤੇ ਇਹ ਹੈਗਾ ਨੈਕਸਟ ਮਾਰਨਿੰਗ ਆਪਾਂ ਇਹੀ ਵਲੌਗ ਕੰਟੀਨਿਊ ਕਰਤਾ ਤੇ ਅੱਜ ਤੋਂ ਹੀ ਮੇਰੇ ਪਿੱਛੇ ਵੀ ਦੇਖਦੇ ਹੋਣੇ ਮੈਨੂੰ ਦੇਖਦੇ ਹੋਣੇ ਮੈਂ ਕਿੱਥੇ ਬੈਠੀ ਆ ਕਿਉਂਕਿ ਮੈਂ ਤੇ ਅਲਕਾਰ ਸਵੇਰੇ 9:00 ਵਜੇ ਅਸੀਂ ਇੱਥੇ ਆ ਗਏ ਸੀ ਸੰਗਰੂਰ ਇੱਥੇ ਕਰਵਾਣੇ ਸੀ ਆਪਾਂ ਨੇ ਕੋਰੀਅਰ ਤੇ ਸਾਨੂੰ ਆਉਣਾ ਪਿਆ ਜ਼ਰੂਰੀ ਕਿਉਂਕਿ ਸਾਰੇ ਕੱਪੜੇ ੁੰਡੇ ਪਏ ਸੀ ਉਹ ਅੱਜ ਮਾਰਨਿੰਗ ਕੋਰੀਅਰ ਕਰਵਾਉਣੇ ਸੀ ਤੇ ਤਾਂ ਕਰਕੇ ਆਪਾਂ ਆ ਗਏ ਤੇ ਫਿਰ ਅਸੀਂ ਇੱਧਰ ਦਾ ਕੰਮ ਨਿਬੇੜ ਕੇ ਕੋਰੀਅਰ ਕਰਵਾ ਕੇ ਫਿਰ ਅਸੀਂ ਪਿੰਡ ਜਾਣਾ ਦਮਨ ਦਾ ਬਰਥਡੇ ਆ ਤੁਹਾਨੂੰ ਪਤਾ ਹੈ ਤੇ ਸਾਰੇ ਜਣੇ ਜਰੂਰ ਦਮਨ ਨੂੰ ਪਾਰਟੀ ਵਿਸ਼ ਕਰਿਓ ਕਿਉਂਕਿ ਉਹ ਕੱਲ ਦੀ ਨਾਰਾਜ ਆ ਕਿ ਹਾਂ ਮੇਰਾ ਬਰਥਡੇ ਭੁੱਲ ਗਏ ਹਨ ਭੁੱਲੇ ਤੇ ਨਹੀਂ ਬਸ ਮਿਸਤਰੀ ਲੱਗੇ ਹਨ ਤੇ ਬਾਕੀ ਘਰ ਸਾਰਾ ਉਿੰਜਿਆ ਜਾ ਪਿਆ ਸੀ ਤੇ ਦਿਮਾਗ ਚ ਨਿਕਲ ਹੀ ਗਿਆ ਸੀ ਜਾ ਤਾਂ ਹੈਗਾ ਹੀ ਪਰ ਐਡੇ ਟਾਈਮ ਤੇ ਦਿਮਾਗ ਚ ਨਿਕਲ ਗਿਆ ਇਸ ਕਰਕੇ ਵਿਚਾਨੀ ਥੋੜੀ ਜੀ ਗੁੱਸੇ ਹੋਈ ਪਈ ਹੈ ਤੇ ਬਸ ਜੀ ਅਸੀਂ ਇੱਧਰ ਦਾ ਕੰਮ ਨਿਬੇੜ ਲਈਏ ਕੰਮ ਨਿਬੜ ਕੇ ਫਿਰ ਅਸੀਂ ਜਾਣਾ ਪਿੰਡ ਫਿਰ ਤੁਹਾਨੂੰ ਇਹੀ ਵਲੌਗ ਆਪਾਂ ਕੰਟੀਨਿਊ ਕਰਦਾਂਗੇ ਪਿੰਡ ਤੇ ਇੱਧਰ ਮੈਂ ਕੋਰੀਅਰ ਕੱਢ ਲੈਨੇ ਸਾਰੇ ਸੂਟ ਪੈਕ ਕਰ ਲੈਨੇ ਇਹ ਸਿੰਟਾਂ ਦੀ ਤੁਹਾਨੂੰ ਵੀਡੀਓ ਪੰਜਾਬੀ ਪਹਿਰਾਵੇ ਤੇ ਮਿਲ ਜੇਗੀ ਹੈਂਡਵਰਕ ਆਪਾਂ ਨੇ ਰੈਡੀ ਕੀਤਾ ਹੈ ਹੈਂਡਵਰਕ ਦੇ ਵਿੱਚ ਫਰੇਬ ਦੇ ਉੱਪਰ ਇਹ ਆਪਾਂ ਖੀਨਖਾ ਦੇ ਉੱਪਰ ਰੈਡੀ ਕੀਤਾ ਮੈਂ ਤੁਹਾਨੂੰ ਇੱਥੇ ਦਿਖਾਦਾ ਮੋਟੇ ਮੋਟੇ ਠੀਕੇ ਆ ਇਹਦੇ ਨਾਲ ਬਾਟਮ ਤੇ ਇਹ ਆਪਾਂ ਕੁਝ ਕਾਟਨ ਦੇ ਰੈਡੀ ਕੀਤੇ ਨੇ ਸੂਟ ਇਹ ਵੀ ਵਰਕ ਵਾਲੇ ਨੇ ਸਾਰੇ ਮੈਂ ਇੱਕ ਵਾਰ ਤੁਹਾਨੂੰ ਮੋਟੀ ਮੋਟੀ ਝਾਤੀ ਮਰਵਾ ਦੇਣੀ ਹੈ ਇਹਨਾਂ ਦੇ ਆਪਾਂ ਨੇ ਕੋਰੀਅਰ ਕਰਵਾਉਣਾ ਸਾਰਾ ਇੱਕ ਹੋਰ ਜਾਨਾ ਨਿਊਜ਼ੀਲੈਂਡ ਠੀਕ ਇਹ ਕਾਟਨ ਹੈ ਇਹ ਵੀ ਕਾਟਨ ਦੇ ਸੂਟ ਨੇ ਮਿਕਸ ਜੈਨ ਹੈ ਤੇ ਇਹ ਹੈਗਾ ਠੀਕ ਖਾਬ ਦਾ ਇਹ ਵੀ ਹੈਂਡਵਰਕ ਦਾ ਇਹ ਤੁਹਾਨੂੰ ਪੰਜਾਬੀ ਪਹਿਰਾਵੇ ਤੇ ਵੀਡੀਓ ਮਿਲ ਜੂਗੀ ਠੀਕ ਹੈ ਜੀ ਉੱਥੇ ਜਾ ਕੇ ਜ਼ਰੂਰ ਦੇਖ ਲਿਓ ਇਹ ਹੈਗਾ ਪਿਓਰ ਵੈਲਵਟ ਦਾ ਇਹ ਸਾਰੇ ਸੂਟ ਕੋਰੀਅਰ ਹੂਕ ਜਾੜੇ ਨੇ ਉਸ ਇਧਰ ਪਏ ਨੇ ਇਹ ਵੀ ਜਾੜੇ ਨੇ ਠੀਕ ਹੈ ਤੇ ਮੈਂ ਬਸ ਇਹੀ ਸੈਟਿੰਗ ਕਰ ਰਹੀ ਆ ਉਤਾਰ ਪਹਿਲਾਂ ਆਫਿਸ ਗਏ ਨੇ ਕਹਿੰਦੇ ਤੂੰ ਪੈਕ ਕਰਕੇ ਰੱਖ ਤੇ ਮੈਂ ਸੋਆ ਸਾਰੇ ਕੋਰੀਅਰ ਕਰਵਾ ਦੇਣਾ ਤੇ ਬਸ ਇਹਨਾਂ ਨੇ ਕੋਰੀਅਰ ਕਰਵਾ ਦਨੇ ਨੇ ਹੁਣੇ ਜਾ ਕੇ ਤੇ ਫਿਰ ਆਪਾਂ ਇਧਰੋਂ ਨਵੇੜ ਕੇ ਫਿਰ ਆਪਾਂ ਨੇ ਜਾਣਾ ਪਿੰਡ ਠੀਕ ਹੈ ਪਿੰਡ ਜਾ ਕੇ ਦੇਦਿਆ ਕੀ ਸਲਾਹ ਬਣਦੀ ਕਿਵੇਂ ਕਰਨਾ ਦਾ ਮੁੰਡਾ ਬਰਥਡੇ ਤੇ ਤੁਸੀਂ ਜਰੂਰ ਬਰਥਡੇ ਵਿਸ਼ ਕਰਿਓ ਤੇ ਚਲੋ ਜੀ ਇਹੀ ਵਲੌਗ ਆਪਾਂ ਕੰਟੀਨਿਊ ਕਰਦਾਂਗੇ ਹੁਣ ਮੈਂ ਬਸ ਪੈਕਿੰਗ ਕਰ ਲਾਂ ਪੈਕਿੰਗ ਕਰਕੇ ਫਿਰ ਆਪਾਂ ਨੇ ਟਾਈਮ ਨਾਲ ਨਿਕਲਣਾ ਟਾਈਮ ਹੋ ਗਿਆ 10 ਵਜੇ ਲੈਣੀ ਤੇ ਆਹਤਾਰ ਗਏ ਨਾ ਆਫਿਸ ਬਸ ਆਉਣ ਹੀ ਵਾਲੇ ਨੇ ਕਹਿੰਦੇ ਕਰਦੇ ਸਾਰੇ ਰੈਡੀ ਤੇ ਮੈਂ ਬਸ ਚੱਲਦਾ ਆਪਾਂ ਨੂੰ ਵਲੌਗ ਕੰਟੀਨਿਊ ਕਰਾਂਗੇ ਪਿੰਡ ਜਾ ਕੇ ਠੀਕ ਹੈ ਜੀ ਤੇ ਚਲੋ ਜੀ ਜਾਂਦੇ ਜਾਂਦੇ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਿਓ